ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਲੈ ਕੇ ਹਾਜ਼ਰ ਹਾਂ ਕਹਾਣੀ ਖੇਤਾਂ ਵਾਲਾ ਕਮਰਾ ਭਾਗ ਚੌਥਾ, ਲੇਖਕ ਰਾਜਾ। ਖੱਤ ਖੋਲ੍ਹਿਆ ਤੇ ਪਹਿਲੀ ਲਾਈਨ ਵਿੱਚ ਹੀ, ਹਾਂ ਮੈਂ ਵੀ ਪਸੰਦ ਕਰਦੀ ਹਾਂ ਤੁਹਾਨੂੰ। ਤੇਜੀ ਨੇ ਪੜ੍ਹਿਆ ਤੇ ਤੇਜੀ ਦੀ ਖੁਸ਼ੀ ਦਾ ਟਿਕਾਣਾ ਨਹੀਂ ਸੀ ਕੋਈ। ਅੱਗੇ ਖੱਤ ਪੜ੍ਹਿਆ, ਉਮੀਦ ਹੈ ਕਿ ਮੇਰੇ ਤੋਂ ਵੱਧ ਤੁਸੀਂ ਮੈਨੂੰ ਪਿਆਰ ਕਰਦੇ ਹੋਵੋਗੇ। ਜਿਸ ਦਿਨ ਅਸੀਂ ਸਾਗ ਲੈਣ ਆਏ ਸੀ, ਉਸ ਦਿਨ ਤੋਂ ਹੀ ਤੁਸੀਂ ਮੈਨੂੰ ਭਾ ਗਏ ਸੀ, ਪਰ ਕੋਈ ਮੌਕਾ ਨਹੀਂ ਸੀ ਮਿਲ ਰਿਹਾ। ਮੈਂ ਆਪਣੀ ਇਸ ਭੂਆ ਦੇ ਪਹਿਲਾਂ ਕਦੀ ਇੱਦਾਂ ਛੁੱਟੀਆਂ ਬਿਤਾਉਣ ਨਹੀਂ ਆਈ ਸੀ, ਪਰ ਲੱਗਦਾ ਹੁਣ ਹਰ ਸਾਲ ਆਉਣਾ ਜਾਣਾ ਹੋ ਹੀ ਜਾਣਾ। ਵੈਸੇ ਮੈਂ ਦੱਸ ਦੇਵਾਂ, ਕੋਈ ਖਾਸ ਦੂਰ ਨਹੀਂ ਹੈ ਸਾਡਾ ਸ਼ਹਿਰ ਤੁਹਾਡੇ ਪਿੰਡ ਤੋਂ। ਅਕਸਰ ਤੁਹਾਡੇ ਪਿੰਡ ਦੇ ਲੋਕ ਉੱਥੇ ਹੀ ਆਉਂਦੇ ਆ ਸਮਾਨ ਵਗੈਰਾ ਲੈਣ। ਤੇਜੀ ਖੱਤ ਪੜ੍ਹ ਰਿਹਾ ਸੀ ਤੇ ਦਿਲ ਦੀ ਧੜਕਣ ਤੇਜ਼ ਹੋਈ ਜਾ ਰਹੀ ਸੀ। ਅੱਗੇ ਲਿਖਿਆ, ਮੈਂ ਵੈਸੇ 4-5 ਦਿਨ ਆਈ ਸੀ, ਪਰ ਹੁਣ ਮੈਂ ਰਹਿ ਕੇ ਜਾਊਂਗੀ। ਮੈਂ ਭੂਆ ਨੂੰ ਵੀ ਦੱਸ ਦਿੱਤਾ ਹੈ। ਮੈਨੂੰ ਤੁਹਾਡੇ ਖੱਤ ਦਾ ਇੰਤਜ਼ਾਰ ਰਹੇਗਾ। ਤੇਜੀ ਅੱਜ ਬਹੁਤ ਹੀ ਖੁਸ਼ ਸੀ, ਪਰ ਇੱਕ ਦੁਬਿਧਾ ਵਿੱਚ ਆ ਗਿਆ ਸੀ ਕਿ ਹੁਣ ਉਹ ਕੀ ਖੱਤ ਲਿਖੇ। ਚੱਲ ਕੋਈ ਨਹੀਂ, ਥੋੜ੍ਹਾ ਹੌਸਲਾ ਕਰਕੇ ਲਿਖੂੰਗਾ। ਖੇਤਾਂ ਵਿੱਚੋਂ ਘਰ ਨੂੰ ਆ ਗਿਆ। ਤੇਜੀ ਆਪਣਾ ਸਕੂਲ ਵਾਲਾ ਬਸਤਾ ਚੁੱਕਿਆ ਤੇ ਖੇਤਾਂ ਵੱਲ ਨੂੰ ਚੱਲਣ ਲੱਗਾ। ਤੇਜੀ, ਪੁੱਤ ਆਹ ਕੀ ਐ, ਹੁਣ ਕਿਹੜੇ ਸਕੂਲ ਚੱਲੈਂ ਤੂੰ? ਜਗਤਾਰ ਕੌਰ ਨੇ ਪੁੱਛਿਆ। ਉਹ ਬੇਬੇ, ਮੈਂ ਸੋਚਦਾ ਸੀ ਹੁਣ ਘਰ ਵਿਹਲਾ ਹੀ ਨਾਲ ਨਾਲ ਕੋਈ ਪੜ੍ਹਾਈ ਕਰ ਲਵਾਂ। ਮੈਂ ਖੇਤਾਂ ਵਿੱਚ ਚਲਾ ਗਿਆ ਸੀ, ਉੱਥੇ ਬੈਠ ਕੇ ਪੜ੍ਹ ਵੀ ਲਊਂਗਾ, ਅਗਰ ਕੁਝ ਕੰਮ ਹੋਇਆ ਉਹ ਵੀ ਕਰ ਲਊਂਗਾ। ਚੰਗਾ ਪੁੱਤ, ਫਿਰ ਜਾ ਤੂੰ। ਬੇਬੇ ਦੀ ਗੱਲ ਸੁਣ ਤੇਜੀ ਨਾਲ ਘਰੋਂ ਨਿਕਲਿਆ ਤੇ ਖੇਤਾਂ ਵਿੱਚ ਜਾ ਕੇ ਆਪਣੇ ਪਿਆਰੇ ਕਮਰੇ ਵਿੱਚ ਬੈਠ ਗਿਆ। ਹੁਣ ਸੋਚੀਂ ਪੈ ਗਿਆ ਸੀ ਕਿ ਲਿਖਿਆ ਕੀ ਜਾਵੇ, ਕਿੱਥੋਂ ਸ਼ੁਰੂਆਤ ਕਰਾਂ। ਕੁਝ ਸੋਚਣ ਤੋਂ ਬਾਅਦ, ਮੈਨੂੰ ਤੁਹਾਡੀ ਹਾਂ ਸੁਣ ਕੇ ਬਹੁਤ ਵਧੀਆ ਲੱਗਾ। ਇਹ ਦੱਸੋ ਸਾਡੇ ਖੇਤਾਂ ਦਾ ਸਾਗ ਕਿਵੇਂ ਲੱਗਿਆ? ਸਾਗ ਅਜੇ ਵੀ ਹੈ, ਭੂਆ ਨਾਲ ਜਿੱਦ ਕਰਕੇ ਆ ਜਾਣਾ। ਮੈਂ ਇੰਤਜ਼ਾਰ ਕਰਾਂਗਾ। ਤੁਹਾਡੇ ਨਾਲ ਇਸੇ ਬਹਾਨੇ ਥੋੜ੍ਹੀ ਗੱਲ ਵੀ ਕਰ ਲਵਾਂਗਾ। ਤੁਸੀਂ ਇਹ ਦੱਸੋ ਕਿ ਜਾਣਾ ਕਦੋਂ ਹੈ ਹੁਣ? ਕਦੀ ਭੂਆ ਦੀ ਕੁੜੀ ਨਾਲ ਘੁੰਮਣ ਆ ਜਾਇਆ ਕਰੋ ਬਾਹਰ, ਅਸੀਂ ਮਿਲ ਵੀ ਲਵਾਂਗੇ, ਨਾਲ ਇੱਕ ਦੂਜੇ ਨੂੰ ਦੇਖ ਵੀ ਲਵਾਂਗੇ। ਨਵੀਂ ਨਵੀਂ ਜਵਾਨੀ ਚੜ੍ਹ ਰਹੀ ਸੀ, ਕੱਚੀ ਉਮਰ ਦਾ ਪਿਆਰ ਸੀ, ਇਸ ਕਰਕੇ ਸਮਝ ਨਹੀਂ ਸੀ ਪਾ ਰਹੇ। ਜੱਸੀ ਨੂੰ ਖੱਤ ਫੇਰ ਉਸੀ ਜਗ੍ਹਾ 'ਤੇ ਫੜਾ ਦਿੱਤਾ। ਜੱਸੀ ਨੇ ਖੱਤ ਪੜ੍ਹ ਕੇ ਭੂਆ ਨੂੰ ਮਨਾ ਲਿਆ ਖੇਤਾਂ ਵਿੱਚ ਸਾਗ ਲੈਣ ਜਾਣ ਲਈ। ਦੂਜੇ ਦਿਨ ਸ਼ਾਮ ਨੂੰ ਜਾਣਾ ਸੀ, ਇਸ ਕਰਕੇ ਤੇਜੀ ਨੂੰ ਕਿਸੇ ਬਹਾਨੇ ਦੱਸ ਦਿੱਤਾ ਸੀ। ਤੇਜੀ ਤਾਂ ਦੂਜੇ ਦਿਨ 3 ਵਜੇ ਹੀ ਆ ਕੇ ਬੈਠ ਗਿਆ ਖੇਤਾਂ ਵਿੱਚ। ਅੱਜ ਤਾਂ ਚਿੱਟਾ ਕੁੜਤਾ ਪਜਾਮਾ ਪਾ ਕੇ ਵਧੀਆ ਟੌਰ ਕੱਢ ਕੇ ਗਿਆ ਸੀ। 3 ਵਜੇ ਦਾ ਗਿਆ ਸੀ, ਪਰ ਜੱਸੀ ਹੋਣਾਂ ਨੇ 4 ਕੁ ਵਜੇ ਆਉਣਾ ਸੀ।
ਇੱਕ ਘੰਟੇ ਬਾਅਦ ਜਦੋਂ ਉਸਨੇ ਦੇਖਿਆ ਕਿ ਅੱਜ ਭੂਆ ਨਾਲ ਨਹੀਂ ਹੈ, ਇਕੱਲੀ ਜੱਸੀ ਤੇ ਉਸਦੇ ਨਾਲ ਉਸਦੀ ਭੂਆ ਦੀ ਕੁੜੀ ਰਾਣੋ ਹੈ। ਤੇਜੀ ਦੇ ਪੈਰ ਵੀ ਜ਼ਮੀਨ 'ਤੇ ਨਹੀਂ ਸੀ ਲੱਗ ਰਹੇ, ਕਿਉਂਕਿ ਅੱਜ ਤਾਂ ਖੁੱਲ੍ਹ ਕੇ ਮੌਕਾ ਲੱਗ ਜਾਣਾ ਸੀ ਗੱਲ ਕਰਨ ਦਾ। ਰਾਣੋ ਜੱਸੀ ਤੋਂ 3 ਸਾਲ ਵੱਡੀ ਸੀ। ਜੱਸੀ ਨੇ ਰਾਣੋ ਨੂੰ ਕੁਝ ਵੀ ਨਹੀਂ ਸੀ ਦੱਸਿਆ ਆਪਣੇ ਤੇ ਤੇਜੀ ਬਾਰੇ। ਤੇਜੀ ਅੱਗੇ ਜਾ ਕੇ ਖੜ੍ਹਾ ਹੋ ਗਿਆ। ਰਾਣੋ: ਤੇਜੀ, ਅਸੀਂ ਸਾਗ ਤੋੜਨਾ ਹੈ, ਤੇਰੀ ਬੇਬੇ ਨੂੰ ਪੁੱਛ ਲਿਆ ਸੀ ਮੇਰੀ ਬੇਬੇ ਨੇ। ਤੇਜੀ: ਹਾਂ ਜੀ, ਕੋਈ ਗੱਲ ਨਹੀਂ, ਆ ਜਾਓ ਤੋੜ ਲਵੋ। ਚਲੋ ਮੈਂ ਦੱਸਦਾ, ਉੱਧਰੋਂ ਤੋੜ ਲਓ, ਉੱਧਰ ਵਧੀਆ ਸਾਗ ਹੈ ਜੀ। ਬਹਾਨੇ ਨਾਲ ਤੇਜੀ ਵੀ ਨਾਲ ਰਲ ਗਿਆ ਸੀ। ਰਾਣੋ ਸਾਗ ਤੋੜਨ ਲੱਗੀ। ਜੱਸੀ ਖੜ੍ਹੀ ਹੋ ਗਈ ਸੀ। ਜਦੋਂ ਰਾਣੋ ਤੋੜਦੇ ਤੋੜਦੇ ਥੋੜ੍ਹਾ ਅੱਗੇ ਗਈ ਤੇ ਤੇਜੀ ਨੇ ਹੌਲੇ ਜਿਹੇ ਗੱਲ ਸ਼ੁਰੂ ਕੀਤੀ। ਤੇਜੀ: ਤੁਸੀਂ ਠੀਕ ਹੋ? ਜੱਸੀ: ਹਾਂਜੀ ਠੀਕ ਹੈ, ਤੁਸੀਂ ਦੱਸੋ? ਤੇਜੀ: ਹਾਂਜੀ ਮੈਂ ਵੀ ਠੀਕ ਹਾਂ, ਪਰ ਮੈਨੂੰ ਸਮਝ ਨਹੀਂ ਆਉਂਦੀ ਕੀ ਗੱਲ ਕਰਾਂ ਤੁਹਾਡੇ ਨਾਲ। ਜੱਸੀ: ਮੈਨੂੰ ਵੀ ਸਮਝ ਨਹੀਂ ਆ ਰਹੀ। ਚਲੋ ਕੋਈ ਨਹੀਂ, ਹੌਲੀ ਹੌਲੀ ਸਿੱਖ ਜਾਵਾਂਗੇ ਗੱਲ ਕਰਨੀ ਵੀ। ਤੇਜੀ: ਹਾਂਜੀ, ਹੋਰ ਸੁਣਾਓ? ਜੱਸੀ: ਸਭ ਵਧੀਆ। ਤੇਜੀ: ਤੁਹਾਨੂੰ ਪਤਾ ਮੇਰਾ ਇੱਕ ਦੋਸਤ ਹੈ, ਬਹੁਤ ਪਿਆਰ ਹੈ ਉਸ ਨਾਲ ਮੇਰਾ। ਉਹ ਆਪਣੇ ਨਾਨਕੇ ਗਿਆ ਹੈ। ਉਹ ਆਊਗਾ ਤੇ ਮੈਂ ਉਸਨੂੰ ਦੱਸਣਾ ਆਪਣੇ ਬਾਰੇ। ਜੱਸੀ: ਨਾ ਨਾ, ਇੱਦਾਂ ਨਾ ਦੱਸਿਓ, ਬਦਨਾਮੀ ਹੋ ਜਾਣੀ ਹੈ। ਤੇਜੀ: ਹਾ ਹਾ ਹਾ, ਡਰੋ ਨਾ, ਮੇਰਾ ਪੱਕਾ ਆੜੀ ਹੈ, ਇੱਦਾਂ ਗੱਲ ਇੱਧਰ ਉੱਧਰ ਨਹੀਂ ਕਰੂਗਾ, ਚਿੰਤਾ ਨਾ ਕਰੋ। ਇੰਨੇ ਰਾਣੋ ਵੀ ਆ ਗਈ ਸਾਗ ਤੋੜ ਕੇ। ਉਹ ਦੋਨੇ ਘਰ ਨੂੰ ਚਲੇ ਆਈਆਂ। ਤੇਜੀ ਖੇਤਾਂ ਵਿੱਚ ਬਸ ਵਾਰ-ਵਾਰ ਯਾਦ ਕਰੀ ਜਾ ਰਿਹਾ ਸੀ ਜੱਸੀ ਨਾਲ ਹੋਈ ਗੱਲ ਨੂੰ। ਤੇਜੀ ਹੁਣ ਰਾਜ ਦੇ ਆਉਣ ਦਾ ਇੰਤਜ਼ਾਰ ਕਰ ਰਿਹਾ ਸੀ। ਉਹ ਆਪਣੀ ਖੁਸ਼ੀ ਕਿਸੇ ਨਾਲ ਸਾਂਝੀ ਕਰਨੀ ਚਾਹੁੰਦਾ ਸੀ। ਹੁਣ ਤਾਂ ਸਿਲਸਿਲਾ ਹੀ ਹੋ ਗਿਆ ਸੀ ਜੱਸੀ ਤੇ ਤੇਜੀ ਦੇ ਗੱਲ ਕਰਨ ਦਾ। ਕਦੀ ਖ਼ਤ ਫੜਾ ਦਿੰਦੇ ਸੀ, ਕਦੀ ਬਹਾਨੇ ਨਾਲ ਬਾਹਰ ਮਿਲ ਲੈਂਦੇ ਸੀ। ਜ਼ਿੰਦਗੀ ਵੀ ਖੁਸ਼-ਖੁਸ਼ ਜਿਹੀ ਹੋ ਗਈ ਸੀ ਦੋਨਾਂ ਦੀ। 20 ਦਿਨ ਇੱਦਾਂ ਹੀ ਚੱਲਦਾ ਰਿਹਾ, ਫਿਰ ਰਾਜ ਵੀ ਨਾਨਕੇ ਤੋਂ ਵਾਪਸ ਆ ਗਿਆ। ਜਦੋਂ ਤੇਜੀ ਨੇ ਰਾਜ ਨੂੰ ਸਾਰੀ ਗੱਲ ਦੱਸੀ ਤਾਂ ਉਹ ਵੀ ਖੁਸ਼ ਹੋਇਆ। ਬਹਾਨਾ ਬਣਾ ਕੇ ਤੇਜੀ ਨੇ ਰਾਜ ਨੂੰ ਜੱਸੀ ਨਾਲ ਮਿਲਾ ਵੀ ਦਿੱਤਾ। ਰਾਜ ਦਾ ਘਰ ਜੱਸੀ ਦੀ ਭੂਆ ਦੇ ਨਾਲ ਹੀ ਸੀ। ਉਹਨਾਂ ਦਾ ਤਾਂ ਆਉਣਾ ਜਾਣਾ ਲੱਗਾ ਰਹਿੰਦਾ ਸੀ। ਜੱਸੀ ਤੇ ਰਾਜ ਵੀ ਹੌਲੀ-ਹੌਲੀ ਦੋਸਤ ਬਣ ਗਏ। ਹੁਣ ਤੇਜੀ ਨੂੰ ਮਿਲਣਾ ਤੇ ਗੱਲ ਕਰਨਾ ਹੋਰ ਸੌਖਾ ਹੋ ਗਿਆ ਸੀ, ਕਿਉਂਕਿ ਰਾਜ ਕੇ ਘਰ ਆਉਂਦੀ ਰਹਿੰਦੀ ਸੀ ਜੱਸੀ। ਕਾਫ਼ੀ ਦਿਨ ਤਾਂ ਇੱਦਾਂ ਹੀ ਚੱਲਦਾ ਰਿਹਾ। ਫਿਰ ਇੱਕ ਦਿਨ ਜੱਸੀ ਦੇ ਮੰਮੀ ਪਾਪਾ ਜੱਸੀ ਨੂੰ ਲੈਣ ਆ ਗਏ। ਜੱਸੀ ਬਿਨਾਂ ਦੱਸੇ ਹੀ ਚਲੀ ਗਈ। ਰਾਜ ਨੂੰ ਜਦੋਂ ਪਤਾ ਲੱਗਾ ਤਾਂ ਰਾਜ ਨੇ ਤੇਜੀ ਨੂੰ ਦੱਸ ਦਿੱਤਾ। ਉਸ ਦਿਨ ਤੋਂ ਬਾਅਦ ਤੇਜੀ ਉਦਾਸ-ਉਦਾਸ ਰਹਿਣ ਲੱਗ ਗਿਆ, ਕਿਉਂਕਿ ਗੱਲ ਹੋਣ ਦੇ ਸਾਰੇ ਜ਼ਰੀਏ ਬੰਦ ਹੋ ਗਏ ਸੀ।
ਸ਼ਹਿਰ ਜਾ ਨਹੀਂ ਸੀ ਸਕਦਾ ਤੇਜੀ, ਹੁਣ ਅਗਲੀ ਪੜ੍ਹਾਈ ਵੀ ਸ਼ੁਰੂ ਹੋਣੀ ਸੀ। ਦਸਵੀਂ ਦਾ ਰਿਜ਼ਲਟ ਆਉਣ ਨੂੰ 5 ਕੁ ਦਿਨ ਬਾਕੀ ਪਏ ਹੋਏ ਸੀ। ਰਾਜ ਤੇ ਤੇਜੀ ਹੁਣ ਇਸ ਚਿੰਤਾ ਵਿੱਚ ਸੀ ਕਿ ਰਿਜ਼ਲਟ ਦਾ ਕੀ ਬਣਨਾ। ਦੂਜੇ ਪਾਸੇ ਤੇਜੀ ਨੂੰ ਚਿੰਤਾ ਸੀ ਕਿ ਜੱਸੀ ਨਾਲ ਗੱਲ ਨਹੀਂ ਹੋ ਰਹੀ। ਉੱਧਰ ਜੱਸੀ ਵੀ ਤੜਫ ਰਹੀ ਸੀ ਕਿ ਕਿਸੇ ਬਹਾਨੇ ਤੇਜੀ ਨਾਲ ਗੱਲ ਹੋਵੇ। ਖੈਰ, ਸਮੇਂ ਨੇ ਰੁਕਣਾ ਨਹੀਂ ਹੁੰਦਾ। ਰਿਜ਼ਲਟ ਸਾਰਿਆਂ ਦੇ ਵਧੀਆ ਆਏ ਸੀ। ਜੱਸੀ ਪੜ੍ਹਨ ਵਿੱਚ ਹੁਸ਼ਿਆਰ ਸੀ, ਇਸ ਕਰਕੇ ਉਸਦੇ ਵਧੀਆ ਨੰਬਰ ਆਏ। ਹੌਲੀ-ਹੌਲੀ ਅਗਲੀਆਂ ਕਲਾਸਾਂ ਸ਼ੁਰੂ ਹੋ ਗਈਆਂ ਸੀ। ਪੜ੍ਹਾਈ ਵਿੱਚ ਰਹਿਣ ਕਰਕੇ ਹੌਲੀ-ਹੌਲੀ ਗੱਲ ਕਰਨ ਦਾ ਵੀ ਦਿਮਾਗ ਵਿੱਚੋਂ ਨਿਕਲਣ ਲੱਗ ਗਿਆ। ਪਰ ਕਿਤੇ ਨਾ ਕਿਤੇ ਦੋਨੋਂ ਯਾਦ ਕਰਦੇ ਰਹਿੰਦੇ ਇੱਕ ਦੂਜੇ ਨੂੰ। ਫਿਰ ਇੱਕ ਦਿਨ ਅਚਾਨਕ ਰਾਜ ਨੇ ਤੇਜੀ ਨੂੰ ਇੱਕ ਖੁਸ਼ਖਬਰੀ ਦਿੱਤੀ ਕਿ ਰਾਣੋ ਦਾ ਵਿਆਹ ਹੈ। ਹੁਣ ਰਾਣੋ ਦੇ ਵਿਆਹ 'ਤੇ ਜੱਸੀ ਤਾਂ ਜ਼ਰੂਰ ਆਊਗੀ ਹੀ। ਬਸ ਤੇਜੀ ਨੂੰ ਹੋਰ ਕੁਝ ਨਹੀਂ ਸੀ ਚਾਹੀਦਾ। ਉੱਧਰ ਜੱਸੀ ਵੀ ਖੁਸ਼ ਸੀ ਕਿ ਤੇਜੀ ਨੂੰ ਮਿਲ ਹੋਣਾ ਏ। ਦੇਖਦੇ ਦੇਖਦੇ ਵਿਆਹ ਦੇ ਦਿਨ ਵੀ ਆ ਗਏ। ਜੱਸੀ ਆਪਣੇ ਪਾਪਾ ਨਾਲ ਜਿੱਦ ਕਰਕੇ 3 ਦਿਨ ਪਹਿਲਾਂ ਹੀ ਆ ਗਈ ਵਿਆਹ 'ਚ। ਰਾਜ ਨੇ ਮੌਕਾ ਦੇਖ ਕੇ ਜੱਸੀ ਨੂੰ ਤੇਜੀ ਦਾ ਖੱਤ ਫੜਾ ਦਿੱਤਾ ਸੀ। ਹੁਣ ਵਿਆਹ ਵਿੱਚ ਰੌਣਕ ਲੱਗੀ ਹੁੰਦੀ ਹੈ। ਤੇਜੀ ਤੇ ਜੱਸੀ ਬਹੁਤ ਵਾਰ ਰਾਜ ਕੇ ਘਰ ਮਿਲੇ, ਗੱਲਾਂ ਬਾਤਾਂ ਕੀਤੀਆਂ। ਬਾਕੀ ਖੱਤ ਇੱਧਰ ਉੱਧਰ ਰਾਜ ਫੜਾ ਦਿੰਦਾ ਸੀ। ਤੇਜੀ ਨੇ ਜੱਸੀ ਨੂੰ ਵਿਆਹ ਤੋਂ ਬਾਅਦ ਦਾ ਪੁੱਛਿਆ ਕਿ ਮਿਲਾਂਗੇ? ਜੱਸੀ ਨੇ ਆਪਣੇ ਸਕੂਲ ਦਾ ਨਾਮ ਦੱਸ ਦਿੱਤਾ ਤੇਜੀ ਨੂੰ। ਵਿਆਹ ਵੀ ਖਤਮ ਹੋ ਗਿਆ। ਆਖਰੀ ਵਾਰ ਰਾਜ ਕੇ ਘਰ ਬਹਾਨੇ ਨਾਲ ਮਿਲ ਹੋ ਗਿਆ। ਇੱਕ ਦੂਜੇ ਨੂੰ ਖੱਤ ਵੀ ਫੜਾ ਦਿੱਤੇ। ਫੇਰ ਮਾਯੂਸ ਚਿਹਰੇ ਬਣਾ ਕੇ ਅਲੱਗ ਹੋ ਗਏ। ਅਚਾਨਕ ਖੇਤਾਂ ਵਾਲੇ ਕਮਰੇ ਵਿੱਚ ਲੰਮੇ ਪਏ ਨੂੰ ਯਾਦ ਆਇਆ ਕਿ ਮੈਂ ਕਿਹੜੇ ਖਿਆਲਾਂ ਵਿੱਚ ਚਲਾ ਗਿਆ। ਉੱਠ ਵੀ ਤੇਜੀ ਸਿਆਂ, ਬਾਹਰ ਦੇਖੀਏ। ਉੱਧਰ ਸਤਨਾਮ ਕੌਰ ਤੇਜੀ ਦੇ ਵਿਆਹ ਪਿੱਛੇ ਪੈ ਗਈ ਐ। ਆਪਣੇ ਰਿਸ਼ਤੇਦਾਰਾਂ ਵਿੱਚ ਗੱਲ ਕਰ ਲਈ ਸੀ। ਇੱਕ ਤਾਂ ਮੁੰਡਾ ਸੋਹਣਾ ਸੁਨੱਖਾ, ਉੱਪਰੋਂ ਕੈਨੇਡਾ ਵਿੱਚ ਪੱਕਾ, ਫਿਰ 20 ਕਿੱਲੇ ਪੈਲੀ ਐ। ਬਸ ਉਮਰ ਦਾ ਥੋੜ੍ਹਾ ਜਿਹਾ ਪੰਗਾ ਪੈਂਦਾ ਸੀ। ਪਰ ਕਈ ਰਿਸ਼ਤੇਦਾਰਾਂ ਨੇ ਹਾਂ ਕਰ ਦਿੱਤੀ ਸੀ, ਕਿਉਂਕਿ ਸਭ ਤੇਜੀ ਦੇ ਰੁਤਬੇ ਵੱਲ ਦੇਖਦੇ ਸੀ। ਖੈਰ, ਤੇਜੀ ਖੇਤਾਂ ਵਿੱਚ ਕੁਦਰਤ ਦੇ ਨਜ਼ਾਰੇ ਦੇਖ ਰਿਹਾ ਸੀ। ਮਹਿਸੂਸ ਕਰ ਰਿਹਾ ਸੀ ਜੋ 15 ਸਾਲ ਪਹਿਲਾਂ ਛੱਡ ਕੇ ਗਿਆ ਸੀ। ਤੇਜੀ ਨੇ ਸੋਚਿਆ, ਚੱਲ ਅੱਜ ਰਾਜ ਕੇ ਘਰ ਹੀ ਚਲਾ ਜਾਂਦਾ, ਜਾ ਕੇ ਰਾਜ ਨਾਲ ਸਾਰੀ ਗੱਲ ਕਰਦਾਂ, ਮਾਫ਼ੀ ਮੰਗ ਲੈਂਦਾ, ਸ਼ਾਇਦ ਮੇਰਾ ਯਾਰ ਮਾਫ਼ ਕਰ ਦੇਵੇ। ਮੈਂ ਵੀ ਤਾਂ ਆਕੜ ਵਿੱਚ ਬੁਲਾਉਣਾ ਛੱਡ ਦਿੱਤਾ ਸੀ।
ਗਲਤੀ ਤਾਂ ਮੇਰੀ ਵੀ ਸੀ, ਰਾਜ ਨੇ ਉਦੋਂ ਬਹੁਤ ਮਨ੍ਹਾ ਕੀਤਾ ਸੀ। ਅਗਰ ਉਸ ਦਿਨ ਮੈਂ ਰਾਜ ਦੀ ਗੱਲ ਮੰਨ ਲੈਂਦਾ ਤਾਂ ਅੱਜ ਆਹ ਦਿਨ ਨਾਲ ਹੁੰਦੇ। ਇਕੱਲਾ ਖਾਂਦਾ ਸੋਚੀ ਜਾਂਦਾ ਸੀ। ਤੇਜੀ ਉੱਠ ਕੇ ਤੁਰ ਪਿਆ ਰਾਜ ਕੇ ਘਰ ਵੱਲ। ਕਹਾਣੀ ਅਜੇ ਬਾਕੀ ਆ ਦੋਸਤੋ, ਮਿਲਦੇ ਹਾਂ ਅਗਲੇ ਭਾਗ ਦੇ ਨਾਲ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ, ਧੰਨਵਾਦ ਜੀ।